Diljit Dosanjh ਦਾ ਟੂਰ ਆਸਟ੍ਰੇਲੀਆ ਪਹੁੰਚ ਚੁੱਕਾ ਹੈ। ਔਰਾ ਟੂਰ ਦਾ ਸਿਡਨੀ ਸ਼ੋਅ ਹੋਇਆ, ਜਿੱਥੇ ਐਸਾ ਧਮਾਲ ਹੋਇਆ ਕਿ ਸਟੇਡੀਅਮ ਭਰਿਆ ਗਿਆ ਤੇ ਪੂਰੀ ਤਰ੍ਹਾਂ ਦੇ ਨਾਲ ਦੋਸਾਂਝਾਂ ਵਾਲਾ ਛਾਇਆ ਹੋਇਆ ਸੀ ਤੇ ਇੱਕ ਪਰਿਵਾਰ ਬਹੁਤ ਹਾਈਲਾਈਟ ਹੋਇਆ ਜੋ ਦਿਲਜੀਤ ਦੋਸਾਂਝ ਦੇ ਵਾਂਗ ਡਰੈਸ ਅਪ ਹੋ ਕੇ ਆਇਆ ਸੀ। ਦਿਲਜੀਤ ਦੇ ਮੈਟ ਗਾਲਾ ਲੁੱਕ ਦੇ ਵਿੱਚ ਇੱਕ ਪੂਰਾ ਪਰਿਵਾਰ ਆਇਆ ਤੇ ਉਹਨਾਂ ਨੇ ਇਸ ਦੇ ਪਿੱਛੇ ਇੱਕ ਕਹਾਣੀ ਵੀ ਦੱਸੀ। ਕੁਝ ਇਸ ਕਦਰ ਲੋਕ ਕਰਦੇ ਨੇ ਦੋਸਾਂਝਾਂ ਵਾਲੇ ਨੂੰ ਪਿਆਰ।
ਸੋਲਾਂ ਸਾਲ ਪਹਿਲਾਂ ਕਲਗੀ ਬੰਨੀ ਸੀ ਜਦੋਂ ਮੇਰੇ ਨਾਲ ਵਿਆਹ ਹੋਇਆ ਸੀ। ਉਸ ਤੋਂ ਬਾਅਦ ਮੁੜ ਕੇ ਅੱਜ ਕਲਗੀ ਆ ਮੈਟ ਗਾਲਾ ਲੁੱਕ ਚ ਆਇਆ ਦਿਲਜੀਤ ਦੋਸਾਂਝ ਕਰਕੇ, ਮੇਰਾ ਛੋਟਾ ਭਰਾ ਆ, ਤੇ ਕਹਿੰਦਾ ਵੀ ਉਹਨੇ ਪੰਜਾਬੀਆਂ ਦਾ ਨਾਂ ਇੰਨਾ ਰੌਸ਼ਨ ਕਰਤਾ ਵੀ ਜਿਵੇਂ ਮੈਟੈਲਿਕਾ ਵਾਲੇ ਬੈਂਡ ਨਹੀਂ ਹੁੰਦੇ, ਜਦ ਗੋਰੇ ਜਾਂਦੇ ਨੇ ਉਹ ਆਪਣੇ ਕਿਸ ਐਫ ਐਮ ਸਾਰਾ ਉਹ ਸ਼ਨੈਨੀਗਨਸ ਲਾ ਕੇ ਜਾਂਦੇ ਨੇ, ਸਾਨੂੰ ਵੀ ਉਹਨੇ ਦੁਨੀਆ ਦੇ ਵਿੱਚ ਆਪਣੀ ਪੰਜਾਬੀਅਤ ਲੁੱਕ, ਰਾਇਲ ਲੁੱਕ ਆ ਦੇ ਨਦਾ ਵਰਦਾਨ ਸਿੰਘ, ਗਿੱਲ ਸਮਰਾਟ ਸਿੰਘ, ਮੇਰੀ ਬੇਟੀ ਤੇਗ ਸਗਲ, ਜੈਸਮਿਨ, ਇਹ ਵਿਆਹ ਤੇ ਦੁਬਾਰਾ ਲਾਈਕ ਚਾਅ ਹੋ ਗਿਆ ਕਿ ਮੈਂ ਕਿਹਾ ਵੀ ਅੱਜ ਕਲਗੀ ਲਾ ਕੇ ਜਾਣੀ ਆ, ਜਿਵੇਂ ਉਹਨੇ ਮੈਟ ਗਾਲਾ ਜਗਾਈ ਸੀ। ਵੀ ਬੇਸਿਕਲੀ ਫੀਲ ਇਦਾਂ ਹੋ ਰਿਹਾ, ਇੰਨੀ એનર્ਜੀ ਫੀਲ ਹੋ ਰਹੀ ਹੈ ਨਾ ਵੀ ਪੁੱਛਣਾ ਮੁੱਛਾਂ ਨੂੰ ਆਪੇ ਆਪ ਤਾਂ ਆਈ ਜਾਂਦਾ।
ਅੱਜ ਸਾਹ ਲੈਣ ਤੋਂ ਜ਼ਿਆਦਾ ਇੰਪੋਰਟੈਂਟ ਕੋਈ ਚੀਜ਼ ਮੈਂ ਕਰ ਰਹੀ ਹਾਂ, ਉਹ ਇਹ ਸ਼ੋਅ ਅਟੈਂਡ ਕਰਨਾ ਕਰ ਰਹੀ ਹਾਂ। ਜਿਹੜਾ ਔਰਾ ਹੈ ਨਾ, ਆਲਰੇਡੀ ਫੀਲ ਹੋ ਰਿਹਾ, ਰੋਂਗਟੇ ਖੜੇ ਹੋ ਰਹੇ ਨੇ ਮੇਰੇ <laughs> ਗੱਲ ਕਰਦੇ ਹੋਏ। ਪੰਜਾਬਣਾ ਆ ਗਈਆਂ ਓਏ।
ਦਿਲਜੀਤ ਦੋਸਾਂਝ ਦਾ ਟੂਰ ਆਸਟ੍ਰੇਲੀਆ ਪਹੁੰਚ ਚੁੱਕਾ ਹੈ। ਔਰਾ ਟੂਰ ਦਾ ਸਿਡਨੀ ਸ਼ੋਅ ਹੋਇਆ, ਜਿੱਥੇ ਐਸਾ ਧਮਾਲ ਹੋਇਆ ਕਿ ਸਟੇਡੀਅਮ ਭਰਿਆ ਗਿਆ ਤੇ ਪੂਰੀ ਤਰ੍ਹਾਂ ਦੇ ਨਾਲ ਦੋਸਾਂਝਾਂ ਵਾਲਾ ਛਾਇਆ ਹੋਇਆ ਸੀ ਤੇ ਇੱਕ ਪਰਿਵਾਰ ਬਹੁਤ ਹਾਈਲਾਈਟ ਹੋਇਆ ਜੋ ਦਿਲਜੀਤ ਦੋਸਾਂਝ ਦੇ ਵਾਂਗ ਡਰੈਸ ਅਪ ਹੋ ਕੇ ਆਇਆ ਸੀ। ਦਿਲਜੀਤ ਦੇ ਮੈਟ ਗਾਲਾ ਲੁੱਕ ਦੇ ਵਿੱਚ ਇੱਕ ਪੂਰਾ ਪਰਿਵਾਰ ਆਇਆ ਤੇ ਉਹਨਾਂ ਨੇ ਇਸ ਦੇ ਪਿੱਛੇ ਇੱਕ ਕਹਾਣੀ ਵੀ ਦੱਸੀ। ਕੁਝ ਇਸ ਕਦਰ ਲੋਕ ਕਰਦੇ ਨੇ ਦੋਸਾਂਝਾਂ ਵਾਲੇ ਨੂੰ ਪਿਆਰ।
ਸੋਲਾਂ ਸਾਲ ਪਹਿਲਾਂ ਕਲਗੀ ਬੰਨੀ ਸੀ ਜਦੋਂ ਮੇਰੇ ਨਾਲ ਵਿਆਹ ਹੋਇਆ ਸੀ। ਉਸ ਤੋਂ ਬਾਅਦ ਮੁੜ ਕੇ ਅੱਜ ਕਲਗੀ ਆ ਮੈਟ ਗਾਲਾ ਲੁੱਕ ਚ ਆਇਆ ਦਿਲਜੀਤ ਦੋਸਾਂਝ ਕਰਕੇ, ਮੇਰਾ ਛੋਟਾ ਭਰਾ ਆ, ਤੇ ਕਹਿੰਦਾ ਵੀ ਉਹਨੇ ਪੰਜਾਬੀਆਂ ਦਾ ਨਾਂ ਇੰਨਾ ਰੌਸ਼ਨ ਕਰਤਾ ਵੀ ਜਿਵੇਂ ਮੈਟੈਲਿਕਾ ਵਾਲੇ ਬੈਂਡ ਨਹੀਂ ਹੁੰਦੇ, ਜਦ ਗੋਰੇ ਜਾਂਦੇ ਨੇ ਉਹ ਆਪਣੇ ਕਿਸ ਐਫ ਐਮ ਸਾਰਾ ਉਹ ਸ਼ਨੈਨੀਗਨਸ ਲਾ ਕੇ ਜਾਂਦੇ ਨੇ, ਸਾਨੂੰ ਵੀ ਉਹਨੇ ਦੁਨੀਆ ਦੇ ਵਿੱਚ ਆਪਣੀ ਪੰਜਾਬੀਅਤ ਲੁੱਕ, ਰਾਇਲ ਲੁੱਕ ਆ ਦੇ ਨਦਾ ਵਰਦਾਨ ਸਿੰਘ, ਗਿੱਲ ਸਮਰਾਟ ਸਿੰਘ, ਮੇਰੀ ਬੇਟੀ ਤੇਗ ਸਗਲ, ਜੈਸਮਿਨ, ਇਹ ਵਿਆਹ ਤੇ ਦੁਬਾਰਾ ਲਾਈਕ ਚਾਅ ਹੋ ਗਿਆ ਕਿ ਮੈਂ ਕਿਹਾ ਵੀ ਅੱਜ ਕਲਗੀ ਲਾ ਕੇ ਜਾਣੀ ਆ, ਜਿਵੇਂ ਉਹਨੇ ਮੈਟ ਗਾਲਾ ਜਗਾਈ ਸੀ। ਵੀ ਬੇਸਿਕਲੀ ਫੀਲ ਇਦਾਂ ਹੋ ਰਿਹਾ, ਇੰਨੀ એનર્ਜੀ ਫੀਲ ਹੋ ਰਹੀ ਹੈ ਨਾ ਵੀ ਪੁੱਛਣਾ ਮੁੱਛਾਂ ਨੂੰ ਆਪੇ ਆਪ ਤਾਂ ਆਈ ਜਾਂਦਾ।
ਅੱਜ ਸਾਹ ਲੈਣ ਤੋਂ ਜ਼ਿਆਦਾ ਇੰਪੋਰਟੈਂਟ ਕੋਈ ਚੀਜ਼ ਮੈਂ ਕਰ ਰਹੀ ਹਾਂ, ਉਹ ਇਹ ਸ਼ੋਅ ਅਟੈਂਡ ਕਰਨਾ ਕਰ ਰਹੀ ਹਾਂ। ਜਿਹੜਾ ਔਰਾ ਹੈ ਨਾ, ਆਲਰੇਡੀ ਫੀਲ ਹੋ ਰਿਹਾ, ਰੋਂਗਟੇ ਖੜੇ ਹੋ ਰਹੇ ਨੇ ਮੇਰੇ <laughs> ਗੱਲ ਕਰਦੇ ਹੋਏ। ਪੰਜਾਬਣਾ ਆ ਗਈਆਂ ਓਏ।
ਦਿਲਜੀਤ ਦੋਸਾਂਝ ਦਾ ਟੂਰ ਆਸਟ੍ਰੇਲੀਆ ਪਹੁੰਚ ਚੁੱਕਾ ਹੈ। ਔਰਾ ਟੂਰ ਦਾ ਸਿਡਨੀ ਸ਼ੋਅ ਹੋਇਆ, ਜਿੱਥੇ ਐਸਾ ਧਮਾਲ ਹੋਇਆ ਕਿ ਸਟੇਡੀਅਮ ਭਰਿਆ ਗਿਆ ਤੇ ਪੂਰੀ ਤਰ੍ਹਾਂ ਦੇ ਨਾਲ ਦੋਸਾਂਝਾਂ ਵਾਲਾ ਛਾਇਆ ਹੋਇਆ ਸੀ ਤੇ ਇੱਕ ਪਰਿਵਾਰ ਬਹੁਤ ਹਾਈਲਾਈਟ ਹੋਇਆ ਜੋ ਦਿਲਜੀਤ ਦੋਸਾਂਝ ਦੇ ਵਾਂਗ ਡਰੈਸ ਅਪ ਹੋ ਕੇ ਆਇਆ ਸੀ। ਦਿਲਜੀਤ ਦੇ ਮੈਟ ਗਾਲਾ ਲੁੱਕ ਦੇ ਵਿੱਚ ਇੱਕ ਪੂਰਾ ਪਰਿਵਾਰ ਆਇਆ ਤੇ ਉਹਨਾਂ ਨੇ ਇਸ ਦੇ ਪਿੱਛੇ ਇੱਕ ਕਹਾਣੀ ਵੀ ਦੱਸੀ। ਕੁਝ ਇਸ ਕਦਰ ਲੋਕ ਕਰਦੇ ਨੇ ਦੋਸਾਂਝਾਂ ਵਾਲੇ ਨੂੰ ਪਿਆਰ।
ਸੋਲਾਂ ਸਾਲ ਪਹਿਲਾਂ ਕਲਗੀ ਬੰਨੀ ਸੀ ਜਦੋਂ ਮੇਰੇ ਨਾਲ ਵਿਆਹ ਹੋਇਆ ਸੀ। ਉਸ ਤੋਂ ਬਾਅਦ ਮੁੜ ਕੇ ਅੱਜ ਕਲਗੀ ਆ ਮੈਟ ਗਾਲਾ ਲੁੱਕ ਚ ਆਇਆ ਦਿਲਜੀਤ ਦੋਸਾਂਝ ਕਰਕੇ। ਮੇਰਾ ਛੋਟਾ ਭਰਾ ਆ ਤੇ ਕਹਿੰਦਾ ਵੀ ਉਹਨੇ ਪੰਜਾਬੀਆਂ ਦਾ ਨਾਂ ਇੰਨਾ ਰੌਸ਼ਨ ਕਰਤਾ ਵੀ ਜਿਵੇਂ ਮੈਟੈਲਿਕਾ ਵਾਲੇ ਬੈਂਡ ਨਹੀਂ ਹੁੰਦੇ, ਜਦ ਗੋਰੇ ਜਾਂਦੇ ਨੇ ਉਹ ਆਪਣੇ ਕਿਸ ਐਫ ਐਮ ਸਾਰਾ ਉਹ ਸ਼ਨੈਨੀਗਨਸ ਲਾ ਕੇ ਜਾਂਦੇ ਨੇ, ਸਾਨੂੰ ਵੀ ਉਹਨੇ ਦੁਨੀਆ ਦੇ ਵਿੱਚ ਆਪਣੀ ਪੰਜਾਬੀਅਤ ਲੁੱਕ, ਰਾਇਲ ਲੁੱਕ ਆ ਦੇ ਨਦਾ ਵਰਦਾਨ ਸਿੰਘ, ਦਿਲ ਸਮਰਾਟ ਸਿੰਘ, ਮੇਰੀ ਬੇਟੀ ਤੇਗ ਸਗਲ, ਜੈਸਮਿਨ, ਇਹ ਵਿਆਹ ਤੇ ਦੁਬਾਰਾ ਲਾਈਕ ਚਾਅ ਹੋ ਗਿਆ ਕਿ ਮੈਂ ਕਿਹਾ ਵੀ ਅੱਜ ਕਲਗੀ ਲਾ ਕੇ ਜਾਣੀ ਆ, ਜਿਵੇਂ ਉਹਨੇ ਮੈਟ ਗਾਲਾ ਜਗਾਈ ਸੀ।
ਫੁਲਕਾਰੀ।
ਵੀ ਬੇਸਿਕਲੀ ਫੀਲ ਇਦਾਂ ਹੋ ਰਿਹਾ, ਇੰਨੀ એનર્ਜੀ ਫੀਲ ਹੋ ਰਹੀ ਹੈ ਨਾ ਵੀ ਪੁੱਛਣਾ ਮੁੱਛਾਂ ਨੂੰ ਆਪੇ ਆਪ ਤਾਂ ਆਈ ਜਾਂਦਾ।
ਕਿ ਅੱਜ ਸਾਹ ਲੈਣ ਤੋਂ ਜ਼ਿਆਦਾ ਇੰਪੋਰਟੈਂਟ ਕੋਈ ਚੀਜ਼ ਮੈਂ ਕਰ ਰਹੀ ਹਾਂ, ਉਹ ਇਹ ਸ਼ੋਅ ਅਟੈਂਡ ਕਰਨਾ ਕਰ ਰਹੀ ਹਾਂ। ਜਿਹੜਾ ਔਰਾ ਹੈ ਨਾ, ਆਲਰੇਡੀ ਫੀਲ ਹੋ ਰਿਹਾ, ਰੋਂਗਟੇ ਖੜੇ ਹੋ ਰਹੇ ਨੇ ਮੇਰੇ <laughs> ਗੱਲ ਕਰਦੇ ਹੋਏ। ਪੰਜਾਬਣਾ ਆ ਗਈਆਂ ਓਏ।